ਮੰਤਰੀ ਜੀ ਇੱਥੇ ਸਾਡੇ ਦਰਮਿਆਨ ਪਹੁੰਚ ਰਹੇ ਹਨ। ਦੀ ਰਸਮ ਅਦਾ ਕੀਤੀ ਜਾਣੀ ਹੈ ਅਤੇ ਉਸ ਤੋਂ ਬਾਅਦ ਆਪਣਾ ਸੰਦੇਸ਼ ਦੇਣਗੇ। ਹੁਣ ਕੈਬਨਿਟ ਮੰਤਰੀ ਜੀ ਗੁਬਾਰੇ ਛੱਡਣ ਦੀ ਰਸਮ ਅਦਾ ਕਰਨਗੇ। ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਪੱਧਰੀ ਸਮਾਰੋਹ ਦੇ ਆਗਾਜ਼ ਦੇ ਰੂਪ ਵਿੱਚ ਦੇਸ਼ ਦੇ ਇਹਨਾਂ ਤਿੰਨਾਂ ਰੰਗਾਂ ਤੇ ਆਧਾਰਿਤ ਇਹ ਗੁਬਾਰੇ ਸ਼ਾਂਤੀ ਦਾ ਸੁਨੇਹਾ ਦੇ ਰਹੇ ਹਨ। ਹੁਣ ਸੰਗਰੂਰ ਵਾਸੀਆਂ ਦੇ ਨਾਮ ਆਪਣਾ ਸੰਦੇਸ਼ ਦੇਣਗੇ।
ਅੱਛਾ। ਪਿਆਰੇ punjab ਵਾਸੀਓ, ਅੱਜ ਆਪਾਂ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਮੈਂ ਛਿਹੱਤਰ ਮੌਕੇ ਆਪ ਸਭ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲ ਤੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਸੂਰਬੀਰ ਬਹਾਦਰਾਂ ਨੂੰ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਵੀ ਸਿਜਦਾ ਕਰਦਾ ਹਾਂ। ਭਾਰਤੀ ਭਾਰਤੀ ਇਤਿਹਾਸ ਦੇ ਅੰਦਰ ਸਾਡਾ ਇਤਿਹਾਸ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਲਿਆਂਵਾਲਾ ਬਾਗ ਅਤੇ ਹੋਰ ਖੂਨੀ ਸਾਕਿਆਂ ਦੇ ਨਾਲ ਅਸੀਂ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਅਹਿਮ ਯੋਗਦਾਨ ਪਾਇਆ। ਸਭ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ punjab ਦੇ ਹਿੱਸੇ ਆਉਂਦਾ ਹੈ। ਸਾਡੀ ਮਹਾਨ ਸਾਡੀ ਸਰਕਾਰ ਵੱਲੋਂ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਅਸੀਂ ਵਚਨਬੱਧ ਹਾਂ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ ਔਰ ਉਸ ਤੋਂ ਬਾਅਦ ਇੱਕ ਅਹਿਮ ਫੈਸਲਾ ਲੈਂਦਿਆਂ ਸਾਰੇ ਸਰਕਾਰੀ ਦਫ਼ਤਰਾਂ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਜਿਹੜੀਆਂ ਫੋਟੋਆਂ ਲਾਉਣ ਦਾ ਵੱਡਾ ਇੱਕ ਅਹਿਮ ਫੈਸਲਾ ਲਿਆ ਗਿਆ। ਉਹ ਸਾਰੀਆਂ ਅੱਜ ਮੈਂ ਸਮਝਦਾ ਸਾਰੇ ਦੇਸ਼, ਸਾਰੇ punjab ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਤਸਵੀਰਾਂ ਸੁਸ਼ੋਭਿਤ ਹਨ। ਇਸੇ ਤਰ੍ਹਾਂ ਮੋਹਾਲੀ ਦੇ ਕੌਮਾਂਤਰੀ ਹਵਾਈ ਅੱਡੇ ਦੇ ਉੱਤੇ ਕੌਮਾਂਤਰੀ ਹਵਾਈ ਅੱਡੇ ਦੇ ਉੱਤੇ ਅਸੀਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਆਦਮ ਕੱਦ ਬੁੱਤ ਲਾਇਆ ਤਾਂ ਕਿ ਸਾਡੇ ਬੱਚੇ ਸ਼ਹੀਦਾਂ ਤੋਂ ਪ੍ਰੇਰਣਾ ਲੈ ਕੇ ਅੱਗੇ ਵਧ ਸਕਣ। ਇਸੇ ਤਰ੍ਹਾਂ punjab ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਫੌਜੀ ਜਵਾਨ, ਖਾਸ ਕਰਕੇ ਸਾਬਕਾ ਫੌਜੀਆਂ ਦੀ ਭਲਾਈ ਦੇ ਲਈ ਅਸੀਂ ਜਿਹੜੀ ਪਹਿਲਾਂ ਉਹਨਾਂ ਦੇ ਵਾਰਸਾਂ ਦੇ ਲਈ ਜੇਕਰ ਉਹ ਸ਼ਹੀਦ ਹੋ ਜਾਂਦੇ ਸੀ ਤਾਂ ਐਕਸ ਗ੍ਰੇਸ਼ੀਆ ਰਾਸ਼ੀ ਪੰਜਾਹ ਲੱਖ ਰੁਪਏ ਸੀ, ਉਹਨੂੰ ਵਧਾ ਕੇ ਇੱਕ ਕਰੋੜ ਰੁਪਏ ਕੀਤਾ ਗਿਆ। ਇਸੇ ਯੋਜਨਾ ਦੇ ਅੰਦਰ ਜੋ ਅਗਨੀਵੀਰ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਸ਼ੁਰੂ ਕੀਤੀ ਆ, ਉਸ ਦੇ ਅੰਦਰ ਵੀ ਅਸੀਂ ਜਿਹੜੀ ਸ਼ਹੀਦਾਂ ਦੇ ਲਈ ਰਾਸ਼ੀ ਆ ਉਹ ਇੱਕ ਕਰੋੜ ਰੁਪਈਆ ਕੀਤੀ, ਤਾਂ ਕਿ ਉਹਨਾਂ ਪਰਿਵਾਰਾਂ ਦਾ ਮਾਣ ਤੇ ਸਨਮਾਨ ਜਿਹੜਾ ਉਹ ਬਹਾਲ ਰਹਿ ਸਕੇ। ਇਸੇ ਤਰੀਕੇ ਸਾਡੇ ਸੂਬੇ ਦੇ ਅੰਦਰ ਚਾਹੇ ਪੰਜਾਬ ਪੁਲਿਸ ਦੇ ਜਵਾਨ ਜਾਂ ਹੋਰ ਜਵਾਨ ਡਿਊਟੀ ਕਰਦੇ, ਜੇਕਰ ਉਹ ਉਹਨਾਂ ਦੇ ਸ਼ਹਾਦ ਸ਼ਹੀਦ ਹੋ ਜਾਂਦੇ ਨੇ, ਤਾਂ ਉਹਨਾਂ ਦੇ ਲਈ ਵੀ ਅਸੀਂ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਜਿਹੜੀ ਆ ਪਰਿਵਾਰ ਨੂੰ ਦੇਣ ਦਾ ਫੈਸਲਾ ਕੀਤਾ। ਔਰ ਅੱਜ ਮੈਂ ਸਮਝਦਾ ਜੋ ਉਹਨਾਂ ਨੂੰ ਕੰਟੀਨਿਊ ਲਗਾਤਾਰ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਪ੍ਰਦਾਨ ਕਰ ਰਹੇ ਹਾਂ। ਇਸੇ ਤਰ੍ਹਾਂ ਧਰਮੀ ਫੌਜੀ ਧਰਮੀ ਫੌਜੀਆਂ ਦੀ ਜੋ ਵਿੱਤੀ ਸਹਾਇਤਾ ਪਰ ਮੰਥ ਦਸ ਹਜ਼ਾਰ ਰੁਪਏ ਮਿਲਦੀ ਸੀਗੀ, ਉਹ ਵੀ ਅਸੀਂ ਵਧਾ ਕੇ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਕੀਤੀ ਆ। ਇਸੇ ਤਰ੍ਹਾਂ ਸਾਡੇ ਸੂਬੇ ਦੇ ਜਿਹੜੇ ਆਜ਼ਾਦੀ ਘੁਲਾਟੀਏ ਸੀ, ਉਹਨਾਂ ਦੇ ਪਰਿਵਾਰਾਂ ਨੂੰ, ਵਾਰਸਾਂ ਨੂੰ ਜਿਹੜੀ ਪੈਨਸ਼ਨ ਮਿਲਦੀ ਸੀ ਉਹ ਚੁਰਾਨਵੇਂ ਸੌ ਰੁਪਇਆ ਸੀ, ਉਹ ਵੀ ਵਧਾ ਕੇ ਅਸੀਂ ਗਿਆਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਕੀਤੀ ਆ। ਔਰ ਇਸ ਤਰ੍ਹਾਂ ਇੱਕ ਪਰਸੈਂਟ ਜਿਹੜਾ ਰਾਖਵਾਂਕਰਨ ਨੌਕਰੀਆਂ ਦੇ ਵਿੱਚ ਉਹਨਾਂ ਲਈ ਲਗਾਤਾਰ ਜਾਰੀ ਆ। ਸੋ ਮੇਰਾ ਕਹਿਣ ਦਾ ਭਾਵ, ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਰੱਖ ਰਹੇ ਹਾਂ ਔਰ ਉਹਨਾਂ ਦੇ ਪਰਿਵਾਰਾਂ ਦੀ ਲਗਾਤਾਰ ਅਸੀਂ ਮਾਲੀ ਸਹਾਇਤਾ ਕਰ ਰਹੇ ਹਾਂ। ਇਸੇ ਤਰ੍ਹਾਂ ਪੰਜਾਬ ਨੂੰ ਆਰਥਿਕ ਪੱਖ ਤੋਂ ਹੋਰ ਮਜ਼ਬੂਤ ਕਰਨ ਦੇ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇਗੀਆਂ। ਮੈਂ ਬੜੇ ਯਕੀਨ ਨਾਲ ਤੁਹਾਨੂੰ ਦੱਸ ਰਿਹਾਗਾ ਕਿ ਅਸੀਂ ਪਹਿਲੇ ਨੌਂ ਮਹੀਨਿਆਂ ਦੇ ਅੰਦਰ ਜੀਐਸਟੀ ਦੇ ਅੰਦਰ, ਐਕਸਾਈਜ਼ ਦੇ ਅੰਦਰ, ਸੀਐਸਟੀ ਦੇ ਅੰਦਰ, ਵੈਟ ਦੇ ਅੰਦਰ ਤੀਹ ਹਜ਼ਾਰ ਕਰੋੜ ਰੁਪਏ ਦਾ ਮਾਲੀਆ ਜਿਹੜਾ ਉਹਦਾ ਅੰਕੜਾ ਪਾਰ ਕੀਤਾਗਾ। ਔਰ ਇਸ ਵਰ੍ਹੇ ਕੁੱਲ ਟੈਕਸ ਜਿਹੜੇ ਇਕੱਠੇ ਹੋਏ ਨੇਗੇ ਨੌਂ ਮਹੀਨਿਆਂ ਦੇ ਦੌਰਾਨ ਇਕੱਤੀ ਹਜ਼ਾਰ ਇੱਕ ਸੌ ਛਪੰਜਾ ਕਰੋੜ ਰੁਪਏ ਜਿਹੜਾ ਮਾਲੀਆ ਪ੍ਰਾਪਤ ਹੋਇਆ ਹੈ। ਮੈਂ ਸਮਝਦਾ ਹੁਣ ਤੱਕ ਦਾ ਸਭ ਤੋਂ ਵੱਧ ਮਾਲੀਆ ਪੰਜਾਬ ਸਰਕਾਰ ਨੂੰ ਮਿਲਿਆਗਾ। ਇਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਇਮਾਨਦਾਰ ਕੋਸ਼ਿਸ਼ਾਂ ਦੇ ਸਦਕਾ ਇਹ ਅਸੀਂ ਅੰਕੜਾ ਪਾਰ ਕੀਤਾਗਾ। ਇਸੇ ਤਰੀਕੇ ਸਾਡੇ ਵੱਲੋਂ ਇੱਕ ਨਵੀਂ ਤੇ ਨਿਵੇਕਲੀ ਸਕੀਮ ਸ਼ੁਰੂ ਕੀਤੀ ਗਈ ਕਿ ਬਿੱਲ ਲਿਆਓ ਇਨਾਮ ਪਾਓ। ਬਿੱਲ ਲਿਆਓ ਇਨਾਮ ਪਾਓ ਜਿਹੜੀ ਸਕੀਮ ਸ਼ੁਰੂ ਕੀਤੀ ਗਈ, ਇਸ ਯੋਜਨਾ ਤਹਿਤ ਜਨਵਰੀ ਵੀਹ ਸੌ ਪੱਚੀ ਤੱਕ ਇਸ ਐਪ ਦੇ ਉੱਤੇ ਹੁਣ ਤੱਕ ਅਠੱਤੀ ਸੌ ਪੰਜਾਹ ਜੇਤੂਆਂ ਨੂੰ, ਪੰਜਾਬ ਦੇ ਅਠੱਤੀ ਸੌ ਪੰਜਾਹ ਜੇਤੂਆਂ ਨੂੰ ਦੋ ਕਰੋੜ ਸਤਾਈ ਲੱਖ ਚਾਲੀ ਹਜ਼ਾਰ ਰੁਪਏ ਦੇ ਨਗਦ ਇਨਾਮ ਜਿਹੜੇ ਨੇ ਉਹ ਦਿੱਤੇ ਗਏ ਹਨ। ਇਹ ਸਕੀਮ ਜਿਹੜੀ ਆ ਸਤੰਬਰ ਵੀਹ ਸੌ ਤੇਈ ਤੋਂ ਸ਼ੁਰੂ ਹੋਈ ਸੀ, ਹੁਣ ਤੱਕ ਲਗਭਗ ਸੋਲਾਂ ਸਫਲਤਾਪੂਰਵਕ ਡਰਾ ਜਿਹੜੇ ਨੇ ਉਹ ਨਿਕਲ ਚੁੱਕੇ ਨੇ। ਮੇਰੀ ਅੱਜ ਦੇ ਇਸ ਸ਼ੁਭ ਦਿਹਾੜੇ ਉੱਪਰ ਆਪ ਸਭ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਦੋਂ ਕੋਈ ਵੀ ਵਸਤ ਖਰੀਦਦੇ ਹੋ, ਕੋਈ ਵੀ ਸਮਾਨ ਖਰੀਦਦੇ ਹੋ ਮਾਰਕੀਟ ਦੇ ਅੰਦਰ, ਤਾਂ ਉਹਦਾ ਬਿੱਲ ਜ਼ਰੂਰ ਲਿਆ ਕਰੋ, ਤਾਂ ਕਿ ਤੁਹਾਡੇ ਦੁਆਰਾ ਲਿਆ ਗਿਆ ਬਿੱਲ ਦਾ ਇੱਕ ਇੱਕ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਵੇ, ਉਹੀ ਪੈਸਾ ਅੱਗੇ ਤੁਹਾਡੇ ਦਿੱਤੇ ਭਲਾਈ ਲਈ ਖਰਚ ਹੋਣਾਗਾ। ਜੇਕਰ ਤੁਸੀਂ ਬਿੱਲ ਨਹੀਂ ਲਾਓਗੇ ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਅਸੀਂ ਟੈਕਸ ਚੋਰੀ ਦੇ ਵਿੱਚ ਹਿੱਸਾ ਪਾ ਰਹੇ ਹੋਵਾਂਗੇ। ਤਾਂ ਮੇਰੀ ਅੱਜ ਦੇ ਦਿਹਾੜੇ ਉੱਤੇ ਇਹੀ ਆ ਕਿ ਤੁਸੀਂ ਸੂਬੇ ਦੇ ਵਿਕਾਸ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਂਦੇ ਹੋਏ ਹਰੇਕ ਵਸਤ ਦਾ, ਚਾਹੇ ਉਹ ਸਰਕਾਰੀ ਤੌਰ ਤੇ ਤਾਂ ਚਲੋ ਅਸੀਂ ਲੈਂਦੇ ਹੀ ਲੈਂਦੇ ਆ, ਪ੍ਰਾਈਵੇਟ ਤੌਰ ਦੇ ਉੱਤੇ ਤਾਂ ਤੁਸੀਂ ਬਿੱਲ ਜ਼ਰੂਰ ਲਿਆ ਕਰੋ। ਸੋ ਇਸੇ ਤਰੀਕੇ ਸਰਕਾਰ ਨੇ ਪੰਜਾਬ ਦੇ ਅੰਦਰ ਰੋਜ਼ਗਾਰ ਦੇ ਸਾਧਨਾਂ ਨੂੰ ਵਧਾਉਂਦੇ ਹੋਏ ਪਹਿਲੇ ਸਰਕਾਰ ਬਣਨ ਤੋਂ ਬਾਅਦ ਚੌਂਤੀ ਮਹੀਨਿਆਂ ਅੰਦਰ ਪੰਜਾਹ ਹਜ਼ਾਰ ਤੋਂ ਉੱਪਰ ਸਰਕਾਰੀ ਨੌਕਰੀਆਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਕੇ ਦਿੱਤੀਆਂ ਨੇ ਔਰ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਆ। ਹੁਣੇ ਹੁਣੇ ਅਸੀਂ ਥੋੜੇ ਦਿਨ ਪਹਿਲਾਂ ਪੰਜਾਬ ਦੀਆਂ ਖਾਸ ਕਰਕੇ ਪੀਸੀਐਸ ਐਗਜ਼ੈਕਟਿਵ ਦੀਆਂ ਤਿੰਨ ਸੌ ਬਾਈ ਪੋਸਟਾਂ ਕੱਢੀਆਂ ਨੇ, ਅਨਾਉਂਸ ਕੀਤੀਆਂ ਨੇ, ਇਸ਼ਤਿਹਾਰ ਜਾਰੀ ਹੋਇਆ। ਇਹ ਹੁਣ ਤੱਕ ਦੀ ਪੰਜਾਬ ਦੀ ਹਿਸਟਰੀ ਦੇ ਵਿੱਚ ਆ ਕਿ ਪਹਿਲੀ ਵਾਰ ਤਿੰਨ ਸੌ ਬਾਈ ਪੋਸਟਾਂ ਇਕੱਠੀਆਂ ਕੱਢੀਆਂ ਗਈਆਂ ਹੋਣ। ਤਾਂ ਹੁਣ ਮੈਂ ਸਮਝਦਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਇਸ ਮੁਕਾਬਲੇ ਦੇ ਇਮਤਿਹਾਨ 'ਚ ਭਾਗ ਲੈ ਕੇ ਪੰਜਾਬ ਦੀਆਂ ਸਿਵਲ ਸੇਵਾਵਾਂ ਦੇ ਅੰਦਰ ਆਪਣੇ ਆਪ ਨੂੰ ਜਿਹੜਾ ਉਹ ਦਰਜ ਕਰਵਾਉਣਗੇ। ਸੋ ਇਸੇ ਤਰੀਕੇ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲੋਕ ਪੱਖੀ ਫੈਸਲੇ ਲੈ ਰਹੀ ਆ। ਸਾਡੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਖੇੜੀ ਵਿਖੇ ਉਨੱਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀ ਪਾਈਟ ਕੇਂਦਰ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਸਾਡੇ ਬੱਚਿਆਂ ਨੂੰ ਸੈਨਿਕ, ਅਰਧ ਸੈਨਿਕ ਬਲਾਂ ਦੇ ਅੰਦਰ ਸਿਖਲਾਈ ਦੇਣ ਦਾ ਅਸੀਂ ਤਾਂ ਕਿ ਉੱਥੇ ਭਰਤੀ ਹੋ ਸਕਣ, ਉਹਦਾ ਸਿਖਲਾਈ ਦੇਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਬਾਰਾਂ ਸੌ ਨੌਜਵਾਨ ਉੱਥੇ ਸਿਖਲਾਈ ਲੈ ਕੇ ਸੈਨਿਕ ਤੇ ਅਰਧ ਸੈਨਿਕ ਬਲਾਂ ਦੇ ਅੰਦਰ ਆਪਣੇ ਆਪ ਨੂੰ ਭਰਤੀ ਕਰਾਉਣਗੇ। ਇਸੇ ਤਰੀਕੇ ਪੰਜਾਬ ਦੇ ਅੰਦਰ ਸਿਹਤ ਦੀ ਕ੍ਰਾਂਤੀ ਲੈ ਕੇ ਆਉਣ ਲਈ ਲਗਾਤਾਰ ਅਸੀਂ ਫੈਸਲੇ ਲੈ ਰਹੇ ਹਾਂਗੇ। ਲਗਭਗ ਪੰਜਾਬ ਦੇ ਅੰਦਰ ਅੱਠ ਸੌ ਇਕਿਆਸੀ ਮਹੱਲਾ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚੋਂ ਲਗਭਗ ਗਿਆਰਾਂ ਪੈਂਤੀ ਜਿਹੜੇ ਨੇਗੇ ਸੰਗਰੂਰ ਦੇ ਪਿੰਡਾਂ 'ਚ ਨੇਗੇ ਔਰ ਗਿਆਰਾਂ ਸ਼ਹਿਰ ਦੇ ਅੰਦਰ ਸਥਾਪਿਤ ਕੀਤੇ ਗਏ ਹਨ ਔਰ ਅੱਸੀ ਕਿਸਮ ਦੀਆਂ ਦਵਾਈਆਂ ਔਰ ਲਗਭਗ ਅਠੱਤੀ ਕਿਸਮ ਦੇ ਜਿਹੜੇ ਟੈਸਟ ਨੇ ਉਹ ਮੁਫਤ ਕੀਤੇ ਜਾ ਰਹੇ ਹਨ। ਇਸੇ ਤਰੀਕੇ ਐਮਰਜੈਂਸੀ ਸੇਵਾਵਾਂ ਦੇ ਅੰਦਰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਅਠਵੰਜਾ ਨਵੀਆਂ ਹਾਈਟੈਕ ਐਂਬੂਲੈਂਸਾਂ ਦੀ ਖਰੀਦ ਕੀਤੀ ਆ ਔਰ ਅੱਜ ਪੰਜਾਬ ਦੇ ਅੰਦਰ ਲਗਭਗ ਤਿੰਨ ਸੌ ਪੱਚੀ ਹਾਈਟੈਕ ਐਂਬੂਲੈਂਸਾਂ ਜਿਹੜੀਆਂ ਨੇ ਉਹ ਲੋਕਾਂ ਦੀਆਂ ਸਿਹਤ ਸੇਵਾਵਾਂ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਇਸੇ ਤਰੀਕੇ ਜੇ ਮੈਂ ਸੰਗਰੂਰ ਦੇ ਸਿਵਲ ਹਸਪੀਟਲ ਦੀ ਗੱਲ ਕਰਾਂ ਤਾਂ ਇੱਕੀ ਕਰੋੜ ਦੀ ਲਾਗਤ ਦੇ ਨਾਲ ਸੰਗਰੂਰ ਦੇ ਸਿਵਲ ਹਸਪੀਟਲ ਦਾ ਵਿਸਤਾਰ ਕੀਤਾ ਜਾ ਰਿਹਾ ਔਰ ਜਿਹੜਾ ਮੌਜੂਦਾ ਨਰਸਿੰਗ ਕਾਲਜ ਆ ਉਹਦੀ ਵੀ ਉਸਾਰੀ ਜਿਹੜੀ ਆ ਉਹਨੂੰ ਵੀ ਐਕਸਪੈਂਡ ਕੀਤਾ ਗਿਆ, ਉਹਦੀ ਉਸਾਰੀ ਜਿਹੜੀ ਆ ਜਾਰੀ ਆ। ਔਰ ਇਸੇ ਤਰ੍ਹਾਂ ਧੂਰੀ ਵਿਖੇ ਬਾਈ ਕਰੋੜ ਦੀ ਲਾਗਤ ਦੇ ਨਾਲ ਸਬ ਡਿਵੀਜ਼ਨਲ ਹਸਪੀਟਲ ਅਤੇ ਮੈਟਰਨਲੀ ਅਤੇ ਚਾਈਲਡ ਕੇਅਰ ਬਿਲਡਿੰਗ ਦੇ ਨਵੇਂ ਬਲਾਕ ਦੀ ਉਸਾਰੀ ਦਾ ਕੰਮ ਜਿਹੜਾ ਉਹ ਤੇਜ਼ੀ ਨਾਲ ਚੱਲ ਰਿਹਾ, ਲਗਭਗ ਚਾਲੀ ਪਰਸੈਂਟ ਤੋਂ ਕੰਮ ਜਿਹੜਾ ਉੱਪਰ ਮੁਕੰਮਲ ਹੋ ਰਿਹਾ। ਇਸੇ ਤਰੀਕੇ ਦਿੜਬਾ ਦੇ ਦਿੜਬਾ ਸਬ ਡਿਵੀਜ਼ਨ ਦੇ ਕੌਰੀਆਂ ਪਿੰਡ ਦੇ ਅੰਦਰ ਜਿਹੜਾ ਸਿਹਤ ਸੇਵਾਵਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਕਮਿਊਨਿਟੀ ਸਿਹਤ ਕੇਂਦਰ ਜਿਹੜਾ ਉਹ ਵੀ ਉਸਾਰੀ ਦੇ ਅਧੀਨ ਆ, ਇਸੇ ਸਾਲ ਜਿਹੜਾ ਉਹ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ। ਇਸ ਤੋਂ ਬਿਨਾਂ ਪੰਜਾਬ ਸਰਕਾਰ ਨੇ ਐਜੂਕੇਸ਼ਨ ਦੇ ਖੇਤਰ ਦੇ ਅੰਦਰ, ਸਿੱਖਿਆ ਦੇ ਖੇਤਰ ਦੇ ਅੰਦਰ ਅਹਿਮ ਕਦਮ ਚੁੱਕਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਅਸੀਂ ਮਿਆਰੀ ਸਿੱਖਿਆ ਦਾ ਹੋਰ ਮਿਆਰ ਉੱਚਾ ਚੱਕਣ ਦੇ ਲਈ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਜਿਹੜੇ ਸਥਾਪਿਤ ਕੀਤੇ ਨੇ, ਜਿਹਦੇ ਵਿੱਚੋਂ ਅੱਠ ਸਕੂਲ ਸਕੂਲ ਆਫ ਐਮੀਨੈਂਸ ਸੰਗਰੂਰ ਜ਼ਿਲ੍ਹੇ ਦੇ ਅੰਦਰ ਸ਼ੁਰੂ ਹੋ ਚੁੱਕੇ ਨੇਗੇ। ਇਸ ਤੋਂ ਬਿਨਾਂ ਪੰਜਾਬ ਦੇ ਸਤਾਰਾਂ ਲੜਕੀਆਂ ਦੇ।
ਪਹਿਲੇ ਦੌਰ ਦੇ ਅੰਦਰ ਸਤਾਰਾਂ ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਸਿਲੈਕਟ ਕੀਤੇ ਨੇ, ਜਿਨ੍ਹਾਂ ਦੇ ਅੰਦਰ ਟਰਾਂਸਪੋਰਟ ਦੀ ਸੁਵਿਧਾ ਸ਼ੁਰੂ ਕੀਤੀ ਆ, ਜਿੱਥੇ ਸਾਡੀਆਂ ਲੜਕੀਆਂ ਲਗਭਗ ਦਸ ਹਜ਼ਾਰ ਤੋਂ ਵੱਧ ਲੜਕੀਆਂ ਨੂੰ ਇਸ ਸਹੂਲਤ ਦਾ ਲਾਭ ਹੋਊਗਾ, ਤਾਂ ਕਿ ਸਾਡੀਆਂ ਬੱਚੀਆਂ ਉਹ ਉਸ ਬੱਸਾਂ ਦੇ ਅੰਦਰ ਜਾ ਕੇ ਆਪਣੀ ਅੱਛੀ ਪੜ੍ਹਾਈ ਆ ਉਹ ਮੁਕੰਮਲ ਕਰ ਸਕਣ। ਇਸ ਤੋਂ ਬਿਨਾਂ ਅਸੀਂ ਆਪਦੇ ਅਧਿਆਪਕਾਂ ਨੂੰ ਅਧਿਆਪਕਾਂ ਨੂੰ ਹੋਰ ਉਚੇਰੀ ਟ੍ਰੇਨਿੰਗ ਟ੍ਰੇਨਿੰਗ ਸੈਂਟਰ ਨੇ ਉੱਥੇ ਆਈਆਈਐਮ ਅਹਿਮਦਾਬਾਦ ਤੋਂ ਟ੍ਰੇਨਿੰਗ ਦਵਾਈ ਆ ਔਰ ਲਗਾਤਾਰ ਸਿਲਸਿਲਾ ਜਿਹੜਾ ਜਾਰੀ ਆ। ਹੁਣੇ ਹੁਣੇ ਫਿਨਲੈਂਡ ਦੇ ਟੀਚਰਾਂ ਨੂੰ ਭੇਜਿਆ ਗਿਆ ਤਾਂ ਕਿ ਸਾਡੇ ਟੀਚਰ ਉਹ ਤੋਂ ਅੱਛੀ ਹੋਰ ਟ੍ਰੇਨਿੰਗ ਕੇ ਪੰਜਾਬ ਦੇ ਬੱਚਿਆਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ, ਬਿਹਤਰ ਤਰੀਕੇ ਦੇ ਨਾਲ ਪੜ੍ਹਾਈ ਦੇ ਸਕਣ। ਇਸ ਤੋਂ ਬਿਨਾਂ ਸੰਗਰੂਰ ਡਾਈਟ ਵਿਖੇ ਚਾਰ ਰੁਪਏ ਰਾਸ਼ੀ ਦੇ ਨਾਲ ਇੱਕ ਨਵਾਂ ਆਡੀਟੋਰੀਅਮ ਉਸਾਰਿਆ ਜਾ ਰਿਹਾ, ਜਿਹਦੇ ਵਿੱਚ ਪੰਜ ਸੌ ਵਿਦਿਆਰਥੀਆਂ ਦੇ ਬੈਠਣ ਦਾ ਹੋਊ, ਜਿਹਦੇ ਨਾਲ ਮੈਂ ਸਮਝਦਾ ਅਤੀ ਆਧੁਨਿਕ ਟੈਕਨੀਕਸ ਦੇ ਨਾਲ ਅਸੀਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਦਾ ਐਜੂਕੇਸ਼ਨ ਦੇ ਸਕਾਂਗੇ। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਸੀਗਾ ਕਿ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਅਸੀਂ ਲਾਇਬ੍ਰੇਰੀਆਂ ਖੋਲਾਂਗੇ ਤਾਂ ਕਿ ਸਾਡੇ ਬੱਚਿਆਂ ਦੇ ਅੰਦਰ, ਸਾਡੇ ਲੋਕਾਂ ਦੇ ਅੰਦਰ ਸਿੱਖਿਆ ਦਾ ਸੱਭਿਆਚਾਰ ਵਿਕਸਿਤ ਕੀਤਾ ਜਾਵੇ। ਸੋ ਅਸੀਂ ਅੱਜ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਇਸੇ ਦੋ ਸਾਲਾਂ ਦੇ ਦੌਰਾਨ ਅਸੀਂ ਛੱਬੀ ਜਿਹੜੀਆਂ ਲਾਇਬ੍ਰੇਰੀਆਂ ਉਹ ਪਿੰਡਾਂ ਦੇ ਅੰਦਰ ਔਰ ਪੰਜ ਲਾਇਬ੍ਰੇਰੀ ਸ਼ਹਿਰਾਂ ਦੇ ਅੰਦਰ ਸਥਾਪਿਤ ਕੀਤੀਆਂ ਨੇ। ਔਰ ਖਾਸ ਕਰਕੇ ਜੇ ਮੈਂ ਸੰਗਰੂਰ ਦੀ ਗੱਲ ਕਰਾਂ, ਸੰਗਰੂਰ ਦੀ ਡਿਸਟ੍ਰਿਕਟ ਲਾਇਬ੍ਰੇਰੀ ਨੂੰ ਉਚੇਚੇ ਫੰਡ ਦੇ ਕੇ ਸੁੰਦਰ ਬਣਾਇਆ, ਪਹਿਲਾਂ ਨਾਲੋਂ ਕਿਤੇ ਕੀਆ। ਇਸੇ ਤਰੀਕੇ ਸਰਕਾਰ ਵੱਲੋਂ, ਕਿਉਂਕਿ ਸਾਡੀ ਸਰਕਾਰ ਨੇ ਫੈਸਲਾ ਕੀਤਾ ਸੀਗਾ ਕਿ ਪੰਜਾਬ ਦੇ ਗਰੀਬ ਲੋਕ, ਅਮੀਰ ਲੋਕ ਬਗੈਰ ਕੋਈ ਵਰਗੀਕਰਨ ਕੀਤੇ ਪੰਜਾਬ ਦੇ ਹਰ ਇੱਕ ਘਰ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਫੈਸਲਾ ਕੀਤਾ ਸੀ, ਜਿਹਦੇ ਨਾਲ ਅੱਜ ਪੰਜਾਬ ਦੇ ਲਗਭਗ ਨੱਬੇ ਪਰਸੈਂਟ ਆ ਰਿਹਾ ਹੈਗਾ, ਬਿਲਕੁਲ ਕੋਈ ਬਿੱਲ ਨਹੀਂ ਆ ਰਿਹਾ। ਇਸ ਤੋਂ ਬਿਨਾਂ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਲੈਂਦਿਆਂ ਪਿਛਲੇ ਸਾਲ ਅਸੀਂ ਗੋਬਿੰਦ ਸਾਹਿਬ ਵਿਖੇ ਪਾਵਰ ਪਲਾਂਟ, ਜਿਹੜਾ ਕਿ ਪ੍ਰਾਈਵੇਟ ਕੰਪਨੀ ਕਰਦੀ ਸੀ, ਪ੍ਰਾਈਵੇਟ ਕੰਪਨੀ ਚਲਾਉਂਦੀ ਸੀ, ਉਹਨੂੰ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਖਰੀਦ ਕੇ ਪੰਜਾਬ ਲੋਕਾਂ ਦੇ ਨਾਲ ਨਾਮ ਕੀਤਾ ਗਿਆ ਔਰ ਇਸ ਪਾਵਰ ਪਲਾਂਟ ਦਾ ਨਾਮ ਵੀ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਤੇ ਰੱਖਿਆ ਗਿਆ। ਇਹ ਪਹਿਲਾ ਇਤਿਹਾਸਕ ਫੈਸਲਾ ਪਿਛਲੇ ਪਚੱਤਰ ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਪ੍ਰਾਈਵੇਟ ਕੰਪਨੀ ਤੋਂ ਸਰਕਾਰ ਨੇ ਇੱਕ ਥਰਮਲ ਪਲਾਂਟ ਖਰੀਦ ਕੇ ਲੋਕਾਂ ਦੇ ਨਾਂ ਕੀਤਾ ਹੋਵੇ, ਸਰਕਾਰ ਦੇ ਨਾਂ ਤੇ ਕੀਤਾ ਹੋਵੇ। ਇਸੇ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਲਗਾਤਾਰ ਜਿਹੜੀ ਮੁਫਤ ਬਿਜਲੀ ਦੀ ਹੈ ਟਿਊਬਵੈੱਲ ਤੇ, ਉਹ ਲਗਾਤਾਰ ਜਾਰੀ ਹੈ ਔਰ ਇਹਦੇ ਉੱਤੇ ਲਗਭਗ ਤਿਰਾਨਵੇਂ ਸੌ ਤੀਹ ਕਰੋੜ ਰੁਪਏ ਸਰਕਾਰ ਦੇ ਹਰੇਕ ਸਾਲ ਖਰਚ ਹੋ ਰਹੇ ਹਨ। ਸੋ ਲਗਾਤਾਰ ਅਸੀਂ ਪੰਜਾਬ ਦੇ ਲੋਕਾਂ ਨੂੰ ਚੌਵੀ ਘੰਟੇ ਅਤੇ ਮੁਫਤ ਬਿਜਲੀ ਦੇਣ ਦੇ ਵਿੱਚ ਸਫਲ ਹੋਏ ਹਾਂ। ਇਸੇ ਤਰੀਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨ ਸਰਕਾਰ ਦੁਆਰਾ ਪੰਜਾਬ ਵਾਸੀਆਂ ਨੂੰ ਲਗਭਗ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਤੁਸੀਂ ਘਰ ਬੈਠ ਕੇ ਘਰ ਬੈਠ ਕੇ ਇੱਕ ਹਜ਼ਾਰ ਛਿਹੱਤਰ ਨੰਬਰ ਉੱਤੇ ਕਾਲ ਕਰਕੇ ਇਹਨਾਂ ਸੇਵਾਵਾਂ ਦਾ ਲਾਭ ਲੈ ਸਕਦੇ ਹੋ। ਇਹ ਜਿਹੜਾ ਬਹੁਤ ਵੱਡਾ ਉਪਰਾਲਾ ਸਰਕਾਰ ਨੇ ਕੀਤਾਗਾ। ਇਸ ਤੋਂ ਬਿਨਾਂ ਦਿੜਬਾ ਵਿਖੇ ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਅਤੀ ਆਧੁਨਿਕ ਸਬ ਡਿਵੀਜ਼ਨ ਕੰਪਲੈਕਸ ਬਣਾ ਕੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਔਰ ਉੱਥੇ ਅੱਜ ਇੱਕੋ ਛੱਤ ਦੇ ਥੱਲੇ ਸਾਰੇ ਆਫਿਸ ਹੋਏ ਨੇਗੇ ਔਰ ਲੋਕਾਂ ਨੂੰ ਬਹੁਤ ਵੱਡਾ ਦਾ ਆਫਿਸ, ਬੀਡੀਪੀਓ ਸਾਹਿਬ ਦਾ ਆਫਿਸ, ਸੀਡੀਪੀਓ ਸਾਹਿਬ ਦਾ ਆਫਿਸ, ਹੋਰ ਇੱਕੋ ਛੱਤ ਥੱਲੇ ਜਿਹੜੀ ਖੁਸ਼ੀ ਤੇ ਗਮੀ ਦੇ ਲਈ ਅਸੀਂ ਇੱਕ ਨਵਾਂ ਲਗਭਗ ਦੋ ਪੁਆਇੰਟ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੰਬੇਡਕਰ ਭਵਨ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਉੱਥੇ ਕਰ ਸਕਣੇ। ਇਹਦੇ ਨਾਲ ਮੈਂ ਸਮਝਦਾ ਇੱਕ ਬਹੁਤ ਲੋਕਾਂ ਨੂੰ ਹੋਊਗਾ। ਇਸ ਤੋਂ ਬਿਨਾਂ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਭਵਾਨੀਗੜ੍ਹ ਵਿਖੇ ਨਵਾਂ ਤਹਿਸੀਲ ਦਫ਼ਤਰ ਜਿਹੜਾ ਉਹਦਾ ਨਿਰਮਾਣ ਤੇਜ਼ੀ ਨਾਲ ਜਾਰੀ ਹੈ। ਬੜੀ ਜਲਦੀ ਉਹ ਸੈਂਟਰ ਕੇਂਦਰ ਜਿਹੜਾ ਹੈਗਾ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਊਗਾ। ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ, ਐਨਓਸੀ ਦਾ ਕਨਸੈਪਟ ਸੀਗਾ ਉਹਨੂੰ ਅਸੀਂ ਖਤਮ ਕੀਤਾਗਾ। ਸੋ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਭ੍ਰਿਸ਼ਟਾਚਾਰ ਹੁੰਦਾ ਸੀ ਉਹਨੂੰ ਵੱਡੇ ਪੱਧਰ ਤੇ ਠੱਲ ਪਈ ਆ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰ ਦਾ ਵੱਡਾ ਫੈਸਲਾ ਸੀਗਾ ਕਿ ਭ੍ਰਿਸ਼ਟਾਚਾਰ ਨੂੰ ਜੜ੍ਹ ਚੋਂ ਪੰਜਾਬ ਚੋਂ ਖਤਮ ਕਰਨਾਗਾ। ਉਹਦੇ ਲਈ ਅਸੀਂ ਇੱਕ ਭ੍ਰਿਸ਼ਟਾਚਾਰ ਵਿਰੋਧੀ ਹੈਲਪਲਾਈਨ ਦੀ ਸਥਾਪਨਾ ਕੀਤੀ ਸੀ ਔਰ ਜੋ ਕਿ ਜਿਹੜਾ ਕੋਈ ਵੀ ਵਿਅਕਤੀ ਰਿਸ਼ਵਤ ਮੰਗਦਾਗਾ ਤਾਂ ਉਹਦੇ ਖਿਲਾਫ ਇੱਕ ਵੱਡੀ ਕਾਰਵਾਈ ਹੋਈ ਸੀਗੀ। ਅੱਜ ਪੰਜਾਬ ਵਿਜੀਲੈਂਸ ਬਿਊਰੋ ਨੇ ਲਗਭਗ ਇਸ ਸਾਲ ਦੌਰਾਨ ਵੀਹ ਸੌ ਚੌਵੀ ਦੀ ਗੱਲ ਕਰਾਂ ਮੈਂ, ਇੱਕ ਸੌ ਉਨਤਾਲੀ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਅਦਾਲਤਾਂ ਦੇ ਅੰਦਰ ਇਕਤਾਲੀ ਮੁਕੱਦਮਿਆਂ 'ਚ ਫੈਸਲੇ ਸੁਣਾਏ ਗਏ ਨੇ ਔਰ ਪੰਜਾਹ ਤੋਂ ਵੱਧ ਦੋਸ਼ੀਆਂ ਨੂੰ ਜਿਹੜੀ ਆ ਕੈਦ ਤੇ ਜੁਰਮਾਨੇ ਹੋਏ ਨੇਗੇ। ਇਸ ਤੋਂ ਬਿਨਾਂ ਪੰਜਾਬ ਸਰਕਾਰ ਨੇ ਸਾਡੇ ਬੱਚਿਆਂ ਦੇ ਲਈ, ਸਾਡੇ ਨੌਜਵਾਨਾਂ ਦੇ ਲਈ ਖੇਡਾਂ 'ਚ ਰੁਚੀ ਪੈਦਾ ਕਰਨ ਲਈ, ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਅਸੀਂ ਕਾਫੀ ਵੱਡੇ ਫੈਸਲੇ ਲਏ ਨੇ ਪੰਜਾਬ ਦੇ ਅੰਦਰ। ਜੇ ਮੈਂ ਸੰਗਰੂਰ ਦੀ ਗੱਲ ਕਰਾਂ ਤਾਂ ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਸੰਗਰੂਰ ਵਿਖੇ ਮੌਜੂਦਾ ਸਵਿਮਿੰਗ ਪੂਲ ਦੇ ਉੱਤੇ ਸੱਤ ਕਰੋੜ ਰੁਪਏ ਤੋਂ ਸੱਤ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਦੇ ਨਾਲ ਨੂੰ ਅਪਗ੍ਰੇਡ ਕੀਤਾ ਗਿਆ। ਇਸ ਪ੍ਰੋਜੈਕਟ ਦਾ ਕੰਮ ਜਿਹੜਾ ਉਹ ਲਗਾਤਾਰ ਜਾਰੀ ਆ। ਇਸੇ ਤਰੀਕੇ ਦਿੜਬਾ ਵਿਖੇ ਕੱਲ੍ਹ ਹੀ ਅਸੀਂ ਸੱਤ ਕਰੋੜ ਦੀ ਲਾਗਤ ਦੇ ਨਾਲ ਇੰਡੋਰ ਖੇਡ ਸਟੇਡੀਅਮ ਦੀ ਸਥਾਪਨਾ ਦਾ ਨੀਂਹ ਪੱਥਰ ਰੱਖਿਆ ਔਰ ਜਿੱਥੇ ਗਿਆਰਾਂ ਖੇਡਾਂ ਇੱਕੋ ਛੱਤ ਥੱਲੇ ਇੰਡੋਰ ਸਟੇਡੀਅਮ 'ਚ ਹੋਇਆ ਕਰਨਗੀਆਂ। ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀਆਂ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਲਗਾਤਾਰ ਕਦਮ ਚੁੱਕ ਰਹੇ ਨੇਗੇ। ਸੋ ਪਿਛਲੇ ਦਿਨੀ ਜੋ ਸਾਡੇ ਬੱਚੇ ਜਿਨ੍ਹਾਂ ਨੇ ਕੌਮਾਂਤਰੀ ਪੱਧਰ ਉੱਤੇ ਮੱਲਾਂ ਮਾਰੀਆਂ, ਉਹਨਾਂ ਨੂੰ ਜਿਨ੍ਹਾਂ ਨੇ ਕਾਂਸੀ ਦਾ ਤਗਮਾ ਓਲੰਪਸ ਓਲੰਪਿਕ ਗੇਮਾਂ ਦੇ ਅੰਦਰ ਜਿੱਤਿਆ ਸੀ, ਉਹਨਾਂ ਨੂੰ ਇੱਕੀ ਕਰੋੜ ਰੁਪਏ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਨਮਾਨਿਤ ਕੀਤਾ। ਔਰ ਪੰਜਾਬ ਦੇ ਅੰਦਰ ਗਿਆਰਾਂ ਨਾਮੀ ਖਿਡਾਰੀਆਂ ਨੂੰ, ਜਿਨ੍ਹਾਂ ਨੇ ਖੇਡਾਂ ਦੇ ਅੰਦਰ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਸੀ, ਉਹਨਾਂ ਨੂੰ ਪੀਸੀਐਸ ਅਤੇ ਡੀਐਸਪੀ ਦੀ ਨੌਕਰੀ ਦਿੱਤੀ ਹੈ। ਬਹੁਤ ਇਹ ਕਦਮ ਜਿਹੜਾ ਪਹਿਲੀ ਵਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਚੁੱਕਿਆ ਔਰ ਜਿਹਦੇ ਨਾਲ ਮੈਂ ਸਮਝਦਾ ਸਾਡੇ ਨੌਜਵਾਨਾਂ ਦੇ ਅੰਦਰ ਇੱਕ ਨਵਾਂ ਉਤਸ਼ਾਹ ਪੈਦਾ ਹੋਇਆ। ਇਸ ਤੋਂ ਬਿਨਾਂ ਖੇਡਾਂ ਵਤਨ ਸੀਜ਼ਨ ਜਿਹੜਾ ਉਸ ਪੰਜ ਲੱਖ ਤੋਂ ਵੱਧ ਖਿਡਾਰੀਆਂ ਨੇ ਹਿੱਸਾ ਲਿਆ। ਇਹ ਬਹੁਤ ਵੱਡੀ ਗੱਲ ਪੰਜਾਬ ਦੇ ਅੰਦਰ ਮਾਨ ਜੀ ਦੀ ਸਰਕਾਰ 'ਚ ਪ੍ਰਫੁੱਲਤ ਹੋ ਰਿਹਾ। ਇਸੇ ਤਰੀਕੇ ਪੰਜਾਬ ਦੀ, ਕਿਉਂਕਿ ਪੰਜਾਬ ਇੱਕ ਐਗਰੇਰੀਅਨ ਸਟੇਟ ਆ, ਪੰਜਾਬ ਇੱਕ ਖੇਤੀਬਾੜੀ ਸੂਬਾ ਗਾ, ਪੰਜਾਬ ਦੀ ਆਰਥਿਕਤਾ ਦਾ ਧੁਰਾ ਵੀ ਖੇਤੀਬਾੜੀ ਮੰਨਿਆ ਜਾਂਦਾਗਾ। ਸੋ ਪੰਜਾਬ ਦੇ ਅੰਦਰ ਅਸੀਂ ਪੰਜਾਬ ਨੇ ਸਾਡੇ ਕੇਂਦਰੀ ਪੂਲ ਦੇ ਅੰਦਰ ਲਗਭਗ, ਜੇ ਮੈਂ ਗੱਲ ਕਰਾਂ ਝੋਨੇ ਦੀ, ਤਾਂ ਪੱਚੀ ਪਰਸੈਂਟ ਹਿੱਸਾ ਪੰਜਾਬ ਨੇ ਕੇਂਦਰੀ ਪੂਲ 'ਚ ਅਤੇ ਕਣਕ ਦਾ ਲਗਭਗ ਪੰਜਾਹ ਪਰਸੈਂਟ ਹਿੱਸਾ ਜਿਹੜਾ ਉਹ ਕੇਂਦਰੀ ਪੂਲ ਦੇ ਅੰਦਰ ਪੰਜਾਬ ਨੇ ਪਾਇਆ ਹੈ। ਬਹੁਤ ਵੱਡਾ ਮਾਣ ਜਿਹੜਾ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਫੈਸਲਾ ਕੀਤਾ ਸੀਗਾ ਕਿ ਧਰਤੀ ਹੇਠਲਾ ਪਾਣੀ ਬਚਾਉਣ ਲਈ ਕਦਮ ਚੁੱਕੇ ਜਾਣ। ਸੂਬੇ ਵਿੱਚ ਦੋ ਲੱਖ ਤਰਵੰਜਾ ਹਜ਼ਾਰ ਏਕੜ ਤੋਂ ਵੱਧ ਦਾ ਰਕਬਾ ਉਹ ਸਿੱਧੀ ਝੋਨੇ ਦੀ ਬਿਜਾਈ ਹੇਠ ਆਇਆਗਾ, ਜਿਹਦੇ ਨਾਲ ਪਾਣੀ ਦੀ ਬਚਤ ਹੋਈ ਆ। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਨਹਿਰੀ ਬਚਾਉਣ ਦੇ ਲਈ ਅਸੀਂ ਯੋਜਨਾਵਾਂ ਸ਼ੁਰੂ ਕੀਤੀਆਂ ਸੀ, ਜਿਹਦਾ ਬਹੁਤ ਵੱਡਾ ਰਿਜ਼ਲਟ ਆਇਆ ਕਿ ਅੱਜ ਧਰਤੀ ਹੇਠਲਾ ਪਾਣੀ ਜਿਹੜਾ ਉਹਦੀ ਦੋ ਪਰਸੈਂਟ ਉਹਦਾ ਪੱਧਰ ਜਿਹੜਾ ਵਧਿਆਗਾ। ਇਹ ਮਾਣ ਜਿਹੜਾ ਸਾਨੂੰ ਸਾਲਾਂ 'ਚ ਹਾਸਲ ਹੋਇਆ। ਗੁਰੂ ਪਾਣੀ ਤੋਂ ਸਾਨੂੰ ਪਾਣੀ ਨੂੰ, ਹਵਾ ਨੂੰ, ਧਰਤੀ ਨੂੰ, ਇਹਨੂੰ ਮਹੱਤਵਪੂਰਨ ਦਰਜਾ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਸੀ। ਉਹਨੂੰ ਬਚਾ ਕੇ ਰੱਖਣਾ ਸਾਡਾ ਮੁੱਢਲਾ ਫਰਜ਼ ਆ। ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ, ਆਉਣ ਵਾਲੀ ਪੀੜ੍ਹੀਆਂ ਦੇ ਲਈ ਸਾਨੂੰ ਇਹਨਾਂ ਚੀਜ਼ਾਂ ਨੂੰ ਬਚਾ ਕੇ ਰੱਖਣਾਗਾ। ਸੋ ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਲਗਾਤਾਰ ਯਤਨ ਯਤਨਸ਼ੀਲ ਆ। ਅਸੀਂ ਲਗਾਤਾਰ ਇਹਦੇ ਲਈ ਪ੍ਰਬੰਧ ਵੀ ਕਰ ਰਹੇ ਹਾਂਗੇ, ਲਗਾਤਾਰ ਜਿਹੜੇ ਨੇ ਉਹ ਸਟੈਪ ਚੁੱਕੇ ਜਾ ਰਹੇ ਨੇ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਡੇਢ ਸੌ ਕਿਲੋਮੀਟਰ ਲੰਬੀ ਜਿਹੜੀ ਆ ਮਾਲਵਾ ਨਹਿਰ ਕੱਢਣ ਦਾ ਔਰ ਇਸ ਨਹਿਰ ਦੇ ਅੰਦਰ ਪੰਜ ਜ਼ਿਲ੍ਹੇ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਅਤੇ ਮੁਕਤਸਰ ਦੇ ਲਗਭਗ ਦੋ ਲੱਖ ਏਕੜ ਜਿਹੜੀ ਜ਼ਮੀਨ ਆ ਉਹ ਇਸ ਸਿੰਚਾਈ ਯੋਜਨਾ ਦੇ ਅੰਦਰ ਆਊਗੀ। ਸੋ ਇੱਕ ਵੱਡਾ ਫੈਸਲਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾਗਾ। ਇਸੇ ਤਰੀਕੇ ਜੇ ਮੈਂ ਗੱਲ ਜਿਹੜੀਆਂ ਜ਼ਮੀਨ ਦੋਜ਼ ਪਾਈਪਲਾਈਨਾਂ ਪਾਉਣ ਦਾ ਕੰਮ ਲਗਾਤਾਰ ਜਾਰੀ ਹੈਗਾ। ਸੋ ਇਹਦੇ ਨਾਲ ਨਹਿਰੀ ਪਾਣੀ ਜਿਹੜਾ ਉਹ ਧਰਤੀ ਹੇਠ ਤਾਰੇ ਦੀ ਸਮਰੱਥਾ ਵਧਾਈ ਗਈ ਆ। ਇਸ ਤੋਂ ਬਿਨਾਂ ਪੰਜਾਬ ਨਗਰ ਨਿਗਮ ਕੋਲ ਫੰਡ ਜਿਹੜੇ ਨੇਗੇ, ਉਹਨਾਂ ਦੇ ਵਿੱਚ ਚਾਰ ਸੌ ਪੰਜਾਹ ਕਰੋੜ ਰੁਪਏ ਸੀ ਵੱਧ ਰਾਸ਼ੀ ਅਲਾਟ ਕੀਤੀ ਗਈ ਹੈ, ਤਾਂ ਕਿ ਸ਼ਹਿਰਾਂ ਦੇ ਅੰਦਰ ਸੀਵਰੇਜ ਦਾ, ਸ਼ਹਿਰੀ ਲਾਈਟਾਂ ਦਾ ਅੱਛੇ ਤਰੀਕੇ ਦੇ ਨਾਲ ਪ੍ਰਬੰਧ ਹੋ ਸਕੇ। ਪੰਜਾਬ ਸਰਕਾਰ ਦੇ ਅੰਦਰ ਸੂਬੇ ਦੀਆਂ ਔਰਤਾਂ ਦੇ ਲਈ, ਸੂਬੇ ਦੀ ਅੱਧੀ ਆਬਾਦੀ ਦੇ ਲਈ ਮੈਂ ਸਮਝਦਾ ਮੁਫਤ ਬੱਸ ਸਫ਼ਰ ਜਿਹੜਾ ਉਹ ਜਾਰੀ ਆ। ਲਗਭਗ ਪੰਜਾਬ ਦੀਆਂ ਔਰਤਾਂ ਨੇ ਟ੍ਰਿਪ ਨੇਗੇ ਮੁਫਤ ਸਫ਼ਰ ਦੇ ਪੰਜਾਬ 'ਚ ਕੀਤੇ ਨੇ ਔਰ ਇਹਦੇ ਨਾਲ ਸੱਤ ਸੌ ਛੱਬੀ ਕਰੋੜ ਰੁਪਏ ਪੰਜਾਬ ਸਰਕਾਰ ਦੇ ਖਰਚ ਹੋਏ ਨੇਗੇ। ਸੋ ਇਸ ਤੋਂ ਬਿਨਾਂ ਪੰਜਾਬ ਦੇ ਸੜਕੀ ਅਤੇ ਮੁੱਢਲੇ ਢਾਂਚੇ ਨੂੰ ਹੋਰ ਤਾਕਤ, ਲਗਭਗ ਅਠਾਰਾਂ ਟੋਲ ਪਲਾਜ਼ਿਆਂ ਦੀ, ਜਿਹੜੇ ਪੰਜਾਬ ਸਰਕਾਰ ਦੇ ਅਠਾਰਾਂ ਟੋਲ ਪਲਾਜ਼ੇ ਸੀ, ਉਹ ਪਿਛਲੇ ਸਮੇਂ ਦੌਰਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੰਦ ਕੀਤਾਗਾ। ਉਹਦੇ ਨਾਲ ਬਹੁਤ ਵੱਡਾ ਪੰਜਾਬ ਲੋਕਾਂ ਲਗਭਗ ਯਾਨੀ ਕਿ ਦੋ ਸੌ ਪੱਚੀ ਕਰੋੜ ਰੁਪਏ ਉਹਨਾਂ ਦੇ ਬਚੇ ਨੇਗੇ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਅਸੀਂ ਪੰਜ ਸੌ ਬੱਤੀ ਕਰੋੜ ਰੁਪਏ ਲਾਗਤ ਦੇ ਨਾਲ ਲੰਬੀ ਮਿਆਦ ਦੇ ਰੱਖ ਰਖਾਅ ਦੇ ਅਸੀਂ ਇਕਰਾਰਨਾਮੇ ਕੀਤੇ ਨੇ, ਜਿਨ੍ਹਾਂ ਵਿੱਚ ਰਾਜ ਦੀਆਂ ਲਗਭਗ ਬਾਈ ਸੜਕਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈਗਾ। ਇਸ ਤੋਂ ਬਿਨਾਂ ਦਾਖਾ, ਹਲਵਾਰਾ, ਰਾਏਕੋਟ, ਬਰਨਾਲਾ ਇਸ ਦੇ ਵਿੱਚ ਕਰਨ ਜਾ ਰਹੇ ਹਾਂਗੇ। ਇਸ ਤੋਂ ਇਲਾਵਾ ਇੱਕ ਕਰੋੜ ਇਕੱਤੀ ਲੱਖ ਰੁਪਏ ਦੀ ਲਾਗਤ ਨਾਲ ਲੌਂਗੋਵਾਲ ਵਿਖੇ ਅਤੇ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਚੀਮਾ ਵਿਖੇ ਨਵੇਂ ਬੱਸ ਸਟੈਂਡ ਜਿਹੜੇ ਨੇ, ਉਹਨਾਂ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈਗਾ। ਦੇਣ ਦੀ ਤਾਂ ਹਰ ਘਰ ਜਲ ਹਰ ਘਰ ਜਲ ਯੋਜਨਾ ਦੇ ਤਹਿਤ ਸੌ ਪਰਸੈਂਟ ਪੇਂਡੂ ਘਰਾਂ ਨੂੰ ਪਾਈਪ ਰਾਹੀਂ ਪਾਣੀ ਦੇਣ ਦੀ ਸਪਲਾਈ ਦੇਣ ਵਾਲਾ ਪੰਜਾਬ ਦੇਸ਼ ਮਾ ਦੇਸ਼ ਦਾ ਪੰਜਵਾਂ ਸੂਬਾ ਬਣ ਗਿਆ ਹੈ। ਇਸ ਤੋਂ ਇਲਾਵਾ ਪਾਣੀ ਦੀ ਗੁਣਵੱਤਾ ਅਤੇ ਪਾਣੀ ਦੀ ਕਮੀ ਦੇ ਮੁੱਦਿਆਂ ਨੂੰ ਦੂਰ ਕਰਨ ਲਈ ਇੱਕੀ ਸੌ ਚੁਹੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਤਾਰਾਂ ਸੌ ਛੇ ਪਿੰਡਾਂ ਨੂੰ ਕਵਰ ਕਰਨ ਵਾਲੇ ਪੰਦਰਾਂ ਵੱਡੇ ਨਹਿਰੀ ਪਾਣੀ ਦੇ ਪ੍ਰੋਜੈਕਟ ਚੱਲ ਰਹੇ ਹਨ। ਇਹਨਾਂ ਪ੍ਰੋਜੈਕਟਾਂ ਨਾਲ ਲਗਭਗ ਪੱਚੀ ਲੱਖ ਆਬਾਦੀ ਅਤੇ ਚਾਰ ਲੱਖ ਪਰਿਵਾਰਾਂ ਨੂੰ ਲਾਭ ਮਿਲੂਗਾ। ਜੇ ਮੈਂ ਗੱਲ ਕਰਾਂ ਪੰਜਾਬ ਦੇ ਉਦਯੋਗ ਦੀ, ਉਦਯੋਗ ਖੇਤਰ ਦੀ ਤਰੱਕੀ ਵੱਲ ਵੀ ਸਾਡੀ ਸਰਕਾਰ ਵਿਸ਼ੇਸ਼ ਧਿਆਨ ਦੇ ਰਹੀ ਹੈ। ਵੀਹ ਸੌ ਬਾਈ ਤੋਂ ਹੁਣ ਤੱਕ ਪਚਵੰਜਾ ਸੌ ਚੁਹੱਤਰ ਦੇ ਕਰੀਬ ਨਿਵੇਸ਼ ਪ੍ਰਾਪਤ ਹੋਏ ਹਨ, ਜਿਸ ਨਾਲ ਅਠਾਸੀ ਹਜ਼ਾਰ ਕਰੋੜ ਅਠਾਸੀ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਹੋਵੇਗਾ ਅਤੇ ਤਕਰੀਬਨ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਚਾਰ ਲੱਖ ਦੇ ਕਰੀਬ ਜਿਹੜਾ ਉਹਨਾਂ ਨੂੰ ਰੋਜ਼ਗਾਰ ਦੇ ਸਾਧਨ ਪ੍ਰਾਪਤ ਹੋਣਗੇ। ਉਦਯੋਗਿਕ ਖੇਤਰ ਦੇ ਵਿੱਚ ਆਈਟੀਆਈ ਵਿਦਿਆਰਥੀ ਨਜ਼ਰ ਵੀਹ ਸੌ ਪੱਚੀ ਤੱਕ ਆਈਟੀਆਈ ਵਿੱਚ ਕੁੱਲ ਪੰਜਾਹ ਹਜ਼ਾਰ ਤੀਹ ਫੀਸਦੀ ਜਿਹੜੀ ਆ ਉਹ ਸੀਟਾਂ ਦਾ ਵੀ ਵਾਧਾ ਕੀਤਾ ਗਿਆ ਹੈ। ਇਨਵੈਸਟ ਪੰਜਾਬ ਪੋਰਟਲ ਉੱਪਰ ਆਪਣੀ ਕਾਰਗੁਜ਼ਾਰੀ ਸਦਕਾ ਅਠਾਈ ਰਾਜਾਂ ਵਿੱਚੋਂ ਪਹਿਲਾ ਸਥਾਨ ਦੇ ਉੱਤੇ ਪੰਜਾਬ ਆਇਆ ਗਿਆ। ਅਠਵੰਜਾ ਹਜ਼ਾਰ ਦੇ ਕਰੀਬ ਕਰਵਾਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ। ਪੰਜਾਬ ਦੀ ਜੇ ਮੈਂ ਗੱਲ ਕਰਾਂ, ਪੰਜਾਬ ਪੁਲਿਸ ਅਤੇ ਸੜਕ ਸੁਰੱਖਿਆ ਫੋਰਸ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੇਸ਼ ਵਿੱਚ ਕਿ ਸੜਕ ਸੁਰੱਖਿਆ ਫੋਰਸ ਲੋਕਾਂ ਨੂੰ ਸਮਰਪਿਤ ਕੀਤੀ। ਇਸ ਫੋਰਸ ਨੂੰ ਇੱਕ ਸੌ ਚੁਤਾਲੀ ਇੱਕ ਸੌ ਚੁਤਾਲੀ ਅਤੀ ਆਧੁਨਿਕ ਗੱਡੀਆਂ ਦਿੱਤੀਆਂ ਗਈਆਂ ਨੇ। ਸੜਕ ਸੁਰੱਖਿਆ ਫੋਰਸ ਨੇ ਛੇ ਮਿੰਟ ਅਤੇ ਪੰਤਾਲੀ ਸੈਕਿੰਡ ਦੇ ਘੱਟ ਤੋਂ ਘੱਟ ਦੇ ਔਸਤਨ ਰਿਸਪਾਂਸ ਟਾਈਮ ਦੇ ਵਿੱਚ ਦੇ ਨਾਲ ਕਰੀਬ ਉੱਨੀ ਹਜ਼ਾਰ ਉੱਨੀ ਹਜ਼ਾਰ ਸੜਕੀ ਹਾਦਸਿਆਂ ਵਿੱਚ ਸਹਾਇਤਾ ਪ੍ਰਦਾਨ ਕੀਤੀ ਹੈ। ਐਸਐਸਐਫ ਵੱਲੋਂ ਦਸ ਹਜ਼ਾਰ ਤਿੰਨ ਸੌ ਸਤਾਸੀ ਵਿਅਕਤੀਆਂ ਨੂੰ ਮੌਕੇ ਤੇ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਗਿਆਰਾਂ ਹਜ਼ਾਰ ਚਾਰ ਸੌ ਨੱਬੇ ਜ਼ਖਮੀ ਵਿਅਕਤੀਆਂ ਨੂੰ ਡਾਕਟਰੀ ਦੇਖਭਾਲ ਲਈ ਹਸਪਤਾਲਾਂ ਤੱਕ ਪਹੁੰਚਾਇਆ ਹੈ। ਇਸ ਉਪਰਾਲੇ ਦੀ ਕਾਮਯਾਬੀ ਦੀ ਗੂੰਜ ਦੇਸ਼ ਦੀ ਪਾਰਲੀਮੈਂਟ ਤੱਕ ਵੀ ਸੁਣਾਈ ਦਿੱਤੀ ਹੈ ਔਰ ਦੇਸ਼ ਦੀ ਪਾਰਲੀਮੈਂਟ 'ਚ ਵੀ ਡਿਸਕਸ ਹੋਇਆ ਕਿ ਪੰਜਾਬ ਨੇ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਰਕੇ ਸੜਕੀ ਹਾਦਸਿਆਂ ਨੂੰ ਪੰਜਾਬ ਵਿੱਚੋਂ ਖਤਮ ਕੀਤਾ ਗਿਆ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫਰਿਸ਼ਤੇ ਸਕੀਮ ਸ਼ੁਰੂ ਕੀਤੀ। ਜੇਕਰ ਕੋਈ ਸੜਕ ਹਾਦਸੇ ਦਾ ਸ਼ਿਕਾਰ ਕਿਸੇ ਵੀ ਜ਼ਖਮੀ ਨੂੰ ਚੁੱਕ ਕੇ ਹਸਪੀਟਲ 'ਚ ਲੈ ਕੇ ਜਾਵੇਗਾ ਤਾਂ ਅਸੀਂ ਉਸ ਵਿਅਕਤੀ ਨੂੰ ਦੋ ਹਜ਼ਾਰ ਰੁਪਏ ਇਨਾਮ ਰਾਸ਼ੀ ਦੇਣ ਦਾ ਫੈਸਲਾ ਕੀਤਾ ਹੈ ਤੇ ਇੱਕ ਪ੍ਰਸ਼ੰਸਾ ਪੱਤਰ। ਇਸ ਸਕੀਮ ਨੂੰ ਵੀ ਬਹੁਤ ਭਰਵਾਂ ਹੁੰਗਾਰਾ ਪੰਜਾਬ 'ਚ ਮਿਲ ਰਿਹਾ ਹੈਗਾ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਦੇ ਵਿੱਚ ਅਸੀਂ ਵੀਹ ਸੌ ਬਾਈ ਤੋਂ ਹੁਣ ਤੱਕ ਲੈ ਕੇ ਦਸ ਹਜ਼ਾਰ ਤੋਂ ਵੱਧ ਨੌਜਵਾਨਾਂ ਦੀ ਭਰਤੀ ਕੀਤੀ ਹੈ। ਇਸ ਤੋਂ ਇਲਾਵਾ ਗੈਂਗਸਟਰ ਫੋਰਸ ਦਾ ਵੀ ਪੰਜਾਬ ਵਿੱਚ ਗਠਨ ਕੀਤਾ ਗਿਆ, ਨਾਰਕ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਵੀ ਗਠਨ ਕੀਤਾ ਗਿਆ, ਜਿਹਨੇ ਮੈਂ ਸਮਝਦਾ ਪੰਜਾਬ ਵਿੱਚ ਨਸ਼ਿਆਂ ਨੂੰ ਕਾਫੀ ਵੱਡੇ ਪੱਧਰ ਤੇ ਠੱਲ ਪਾਈ ਆ। ਇਸ ਤੋਂ ਬਿਨਾਂ ਜੇ ਪੰਜਾਬ ਦੇ ਅੰਦਰ ਬਹੁਤ ਸਾਰੇ ਬੱਚੇ ਸਾਡੇ ਐਨ ਆਰ ਆਈ ਨੇ, ਬਹੁਤ ਸਾਰੇ ਭਰਾ ਸਾਡੇ ਐਨ ਆਰ ਆਈ ਨੇ, ਉਹਨਾਂ ਦੇ ਲਈ ਵੀ ਉਹਨਾਂ ਦੇ ਮਾਮਲਿਆਂ ਨੂੰ ਹੱਲ ਕਰਨ ਦੇ ਲਈ ਅਸੀਂ ਪਹਿਲੀ ਵਾਰ ਹੋਇਆ ਕਿ ਆਨਲਾਈਨ ਅਸੀਂ ਉਹਨਾਂ ਦੇ ਮਾਮਲੇ ਸੁਣ ਕੇ ਉਹਨਾਂ ਨੂੰ ਮੌਕੇ ਤੇ ਹੱਲ ਕੀਤਾ। ਉਹਨਾਂ ਦੇ ਲਈ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ, ਜਿੱਥੇ ਉਹ ਆਪਣੀਆਂ ਸਮੱਸਿਆਵਾਂ ਦਰਜ ਕਰਾ ਕੇ ਔਰ ਸਾਡੇ ਸਾਰੇ ਅਧਿਕਾਰੀ ਉਹਨਾਂ ਸਮੱਸਿਆਵਾਂ ਦਾ ਮੌਕੇ ਤੇ ਹੱਲ ਕਰ ਰਹੇ ਨੇ। ਇਸ ਤੋਂ ਇਲਾਵਾ ਅਸੀਂ ਦਿੱਲੀ ਦੇ ਇੰਟਰਨੈਸ਼ਨਲ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਵੀ ਇੱਕ ਫੈਸਿਲਿਟੇਸ਼ਨ ਸੈਂਟਰ ਜਿਹੜਾ ਉਹਦੀ ਸਥਾਪਨਾ ਕੀਤੀ ਹੈ, ਤਾਂ ਕਿ ਸਾਡਾ ਕੋਈ ਵੀ ਵਿਅਕਤੀ ਚਾਹੇ ਪੰਜਾਬ ਦਾ ਚਾਹੇ ਇੰਟਰਨੈਸ਼ਨਲ ਦਾ, ਤਾਂ ਉਹ ਠੀਕ ਸੈਂਟਰ ਦੇ ਤੌਰ ਤੇ ਕੋਈ ਦਿੱਕਤ ਨਾ ਆਵੇ। ਸੋ ਇਸੇ ਤਰੀਕੇ ਪੰਜਾਬ ਨੂੰ ਹੋਰ ਹਰਿਆ ਭਰਿਆ ਬਣਾਉਣ ਦੇ ਲਈ, ਪੰਜਾਬ ਦੇ ਅੰਦਰ ਵਾਤਾਵਰਣ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਪੰਜਾਬੀ ਦੇ ਪੰਜਾਬ ਦੇ ਅੰਦਰ ਅਸੀਂ ਹਰਿਆਲੀ ਪੰਜਾਬ ਮਿਸ਼ਨ ਤਹਿਤ ਵੀਹ ਸੌ ਚੌਵੀ ਵਿੱਚ ਇਸ ਸਾਲ ਦੌਰਾਨ ਦੋ ਲੱਖ ਚੁਰਾਸੀ ਹਜ਼ਾਰ ਪੌਦੇ ਲਗਾਏ ਨੇਗੇ। ਇਸ ਤੋਂ ਇਲਾਵਾ ਇਕੱਤੀ ਸੌ ਤਰਵੰਜਾ ਤੋਂ ਜ਼ਿਆਦਾ ਜਿਹੜਾ ਹੈਕਟੇਅਰ ਰਕਬੇ ਨੂੰ ਜੰਗਲਾਂ ਅਧੀਨ ਲਿਆਂਦਾ ਗਿਆ। ਅਖੀਰ ਵਿੱਚ ਮੈਂ ਭਾਰਤ ਦੇ ਸਾਰੇ ਮਹਾਨ ਸ਼ਹੀਦਾਂ ਨੂੰ ਕੋਟਿਨ ਕੋਟ ਪ੍ਰਣਾਮ ਕਰਦਾ ਹੋਇਆ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦਾਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਸੂਬੇ ਨੂੰ ਮੁੜ ਤੋਂ ਰੰਗਲਾ, ਹੱਸਦਾ ਖੇਡਦਾ ਤੇ ਖੁਸ਼ਹਾਲ ਪੰ- ਪੰਜਾਬ ਬਣਾਉਣ ਲਈ ਤਤਪਰ ਹੈ। ਇਸ ਦਿਸ਼ਾ ਵੱਲ ਅਸੀਂ ਲਗਾਤਾਰ ਸਾਡੀ ਸਰਕਾਰ, ਆਪ ਸਭ ਤੋਂ ਵੀ ਸਹਿਯੋਗ ਦੀ ਮੈਂ ਕਾਮਨਾ ਕਰਦਾਗਾ, ਨੂੰ ਇਸੇ ਤਰ੍ਹਾਂ ਲਗਾਤਾਰ ਪਿਆਰ, ਸਤਿਕਾਰ ਤੇ ਸਹਿਯੋਗ ਦਿੰਦੇ ਰਹੋਗੇ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।